ਮੈਂ ਪੈਦਾ ਹੁੰਨਾ, ਉਸੇ ਦਿਨ ਮਾਰਨਿੰਗ ਮਦਰ ਭੱਠੇ ਤੇ ਜਾਂਦੇ ਨੇ ਇੱਟਾਂ ਦਾ ਆਰਡਰ ਦੇਣ, ਸਾਈਕਲ ਤੇ ਚੜ੍ਹ ਕੇ। ਮੇਰੇ ਪਾਪਾ ਦਾ ਮਰਡਰ ਕੀਤਾ ਗਿਆ ਔਰ ਕੀਤਾ ਵੀ ਸ਼ਰੀਕੇ ਨੇ। ਸਾਡੇ ਘਰ ਪੁਲਿਸ ਆਉਂਦੀ ਹੈ ਪੁਤਲੀ ਘਰ ਵਾਲੇ ਘਰ 'ਚ, ਜਿੱਥੇ ਮੈਂ ਔਰ ਮੇਰੇ ਮਦਰ ਰਹਿੰਦੇ ਹਾਂ, ਤੇ ਉਹ ਸਾਨੂੰ ਸਾਡੇ ਸ਼ਰੀਕੇ ਦੇ ਨਾਂ ਲੈ ਕੇ ਪੁੱਛਦੇ ਨੇ ਵੀ ਇਹ ਲੋਕ ਕਿੱਥੇ ਨੇ। ਦੋ ਢਾਈ ਕਰੋੜ ਦਾ ਫਰਾਡ ਹੈ। ਅਸੀਂ ਕਿਹਾ ਜੀ ਉਹ 'ਚ ਸਾਡਾ ਕੀ ਕਸੂਰ ਹੈ? ਕਹਿੰਦੇ ਜੀ ਉਹਦੇ ਵਿੱਚ ਜ਼ਿਕਰ ਕੀਤਾ ਕਿ ਮੇਰੇ ਮਦਰ ਜਿਹੜੇ ਜਿੰਦਾ ਵੀ ਉਹ ਵੀ ਮਰ ਚੁੱਕੇ ਨੇ, ਮੈਂ ਤੇ ਪੈਦਾ ਹੀ ਨਹੀਂ ਹੋਇਆ। ਤੇ ਉਦਣ ਮੇਰੇ ਕੋਲ ਦੋ ਆਪਸ਼ਨਾਂ ਸੀ, ਜਾਂ ਤੇ ਬਦਮਾਸ਼ ਬਣ ਜਾ ਤੇ ਜਾਂ ਫਿਰ मंजिल मिले ना मिले ये तो मुकद्दर की बात है, मंजिल मिले ना मिले ये तो मुकद्दर की बात है, हम कोशिश भी ना करें ये तो गलत बात है। ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ। ਸੁਨੀਲ ਤੋਂ sunil mallan ਬਣਨ ਦਾ ਸਫ਼ਰ, ਇੰਜੀਨੀਅਰ ਤੋਂ ਵਕੀਲ ਬਣਨ ਦਾ ਸਫ਼ਰ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਹੋਇਆ, ਉਹ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਰੂਬਰੂ ਕਰਾਂਗੇ। ਜ਼ਿੰਦਗੀ ਸਿਰਫ ਇੱਕੋ ਚੀਜ਼ ਦਾ ਨਾਮ ਹੈ, ਕੰਸਿਸਟੈਂਸੀ ਦਾ, ਮਿਹਨਤ ਦਾ। ਮੇਰਾ ਜਨਮ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਦਰਬਾਰ ਸਾਹਿਬ ਤੋਂ ਤਿੰਨ ਸੌ ਚਾਰ ਸੌ ਮੀਟਰ ਦੀ ਦੂਰੀ ਤੇ ਬਾਗ ਰਾਮਾਨੰਦ ਏਰੀਆ ਦਾ ਨਾਮ ਹੈ, ਉੱਥੇ ਹੋਇਆ। ਮੇਰੇ ਮਦਰ, ਮੈਂ ਹੋਣ ਵਾਲਾ ਸੀ, ਮਦਰ ਪ੍ਰੈਗਨੈਂਟ ਸੀ। ਉੱਥੇ ਇੱਕ ਸਾਡੀ ਬਿਲਡਿੰਗ ਵੀ ਬਣਦੀ ਸੀ ਜਿਹਨੂੰ ਸਕੂਲ ਬਣਾਇਆ ਸੀ ਮੇਰੇ ਮਦਰ ਨੇ, ਔਰ ਉਹਨਾਂ ਨੇ ਸਕੂਲ ਦੇ ਬੂਹੇ ਤੇ ਲਿਖਿਆ ਸੀ, ਜੋ ਇੱਕ ਪਾਠਸ਼ਾਲਾ ਖੋਲਤਾ ਹੈ ਉਹ ਕਈ ਕਾਰਾਵਾਸ ਬੰਦ ਕਰਤਾ ਹੈ। ਤੇ ਦੂਜਾ ਸਲੋਗਨ ਉਹਨਾਂ ਦਾ ਮੈਨੂੰ ਅੱਜ ਵੀ ਯਾਦ ਹੈ, ਭਲਾ ਹੋਇਆ ਮੈਨੂੰ ਵਕਤ ਪਿਆ, ਮੈਂ ਸੱਜਣ ਮਿੱਤਰ ਪਰਖ ਲਿਆ। ਸੋ ਮਦਰ ਨੇ ਜਿੱਦਣ ਮੇਰੀ ਮੈਂ ਪੈਦਾ ਹੁੰਨਾ, ਉਸੇ ਦਿਨ ਮਾਰਨਿੰਗ ਮਦਰ ਭੱਠੇ ਤੇ ਜਾਂਦੇ ਨੇ ਇੱਟਾਂ ਦਾ ਆਰਡਰ ਦੇਣ, ਸਾਈਕਲ ਤੇ ਚੜ੍ਹ ਕੇ। ਔਰ ਜਦੋਂ ਵੀ ਲੇਬਰ ਪੇਨਸ ਉਹਨਾਂ ਨੂੰ ਸ਼ੁਰੂ ਹੁੰਦੀਆਂ, ਉਸ ਤੋਂ ਬਾਅਦ ਉਹ ਇੱਕ ਬੱਸ 'ਚ ਪੁਤਲੀ ਘਰ ਤੋਂ, ਖਾਲਸਾ ਕਾਲਜ ਦੇ ਕੋਲ ਪੁਤਲੀ ਘਰ ਅੰਮ੍ਰਿਤਸਰ 'ਚ, ਉੱਥੋਂ ਬਾਗ ਰਾਮਾਨੰਦ ਇੱਕ ਸਰਕਾਰੀ ਬੱਸ 'ਚ ਖੜ੍ਹੇ ਹੋ ਕੇ ਘਰ ਪਹੁੰਚਦੇ ਨੇ। ਤੇ ਘਰ ਪਹੁੰਚਣ ਤੋਂ ਪੰਦਰਾਂ ਤੋਂ ਵੀਹ ਮਿੰਟ ਬਾਅਦ ਮੇਰਾ ਜਨਮ ਹੁੰਦਾ ਹੈ। ਤੇ ਸ਼ਾਇਦ ਘਰ 'ਚੋਂ ਇੰਤਜ਼ਾਮ ਵੀ ਪੂਰੇ ਨਹੀਂ ਹੋਏ ਹੋਣਗੇ ਜਿਸ ਵੇਲੇ ਜਿਸ ਵੇਲੇ ਮੇਰਾ ਜਨਮ ਹੁੰਦਾ। ਪਰ ਮਹਾਰਾਜ ਦੀ ਨਗਰੀ 'ਚ, ਮਹਾਰਾਜ ਦੇ ਚਰਨਾਂ 'ਚ ਜਦੋਂ ਜਨਮ ਹੋਇਆ, ਅਸੀਂ ਕਈ ਸਾਲ ਉੱਥੇ ਰਹੇ। ਔਰ ਛੋਟੇ ਹੁੰਦਿਆਂ ਸਾਡਾ ਉਹ ਲੰਡੀ ਗੈਂਗ, ਜਿਹੜੇ ਅਸੀਂ ਨਿੱਕਰਾਂ ਪਾ ਕੇ ਕੱਛੇ ਪਾ ਕੇ ਸੈਰ ਕਰਨ ਜਾਂਦੇ ਸੀ, ਤੇ ਸਾਡੀ ਸੈਰ ਜਿਹੜੀ ਸੀ ਨਾ ਉਹ ਮਹਾਰਾਜ ਦੇ ਚਰਨਾਂ 'ਚ ਹੁੰਦੀ ਸੀ। ਪਰ ਉਦੋਂ ਇੰਨੀ ਅਕਲ ਨਹੀਂ ਸੀ ਕਿ ਅਸੀਂ ਖੇਡਣ ਕਿੱਥੇ ਜਾਂਦੇ ਹਾਂ। ਇਕੱਠੇ ਹੋਣਾ ਪੰਜ ਸੱਤ ਪੰਦਰਾਂ ਵੀਹ ਗਲੀ ਦੇ ਬੱਚਿਆਂ ਨੇ, ਤੇ ਅਸੀਂ ਦਰਬਾਰ ਸਾਹਿਬ ਜਾਣਾ, ਪਰਕਰਮਾ 'ਚ ਸੇਵਾ ਕਰਨੀ, ਵੇਖਣਾ ਉੱਥੇ ਲੋਕੀ ਸੇਵਾ ਕਰਨ ਦੇ ਆ, ਸਾਡੀ ਉਹ ਖੇਡ ਸੀ। ਫਿਰ ਉੱਥੇ ਲੁਕਣ ਮਚਾਈ ਖੇਡ ਲੈਣੀ, ਫਿਰ ਉੱਥੇ ਇਸ਼ਨਾਨ ਕਰ ਲੈਣਾ, ਫਿਰ ਕਦੀ ਲੰਗਰ ਘਰ ਜਾ ਕੇ ਲੰਗਰ ਖਾਣਾ। ਤੇ ਉਸ ਮਹਾਰਾਜ ਦੇ ਸਾਨੂੰ ਨਹੀਂ ਸੀ ਪਤਾ ਕਿ ਅਸੀਂ ਦੁਨੀਆ ਦੇ ਰੱਬ ਦੀ ਗੋਦੀ 'ਚ ਬਹਿ ਕੇ ਉਹਦੀ ਦਾੜ੍ਹੀ ਪੱਟਣ ਆ ਗਏ। ਸਾਨੂੰ ਨਹੀਂ ਸੀ ਸਮਝ ਵੀ ਅਸੀਂ ਕਰਦੇ ਕੀ ਪਏ ਆ, ਪਰ ਅਸੀਂ ਬੱਚੇ ਸੀ, ਕਰਦੇ ਸੀ।
ਛੇ ਸੱਤ ਸਾਲ ਉਸ ਮਹਾਰਾਜ ਦੀ ਸਮਝ ਲਓ ਕਿ ਅ, ਅਸ਼ੀਰਵਾਦ ਸਾਨੂੰ ਮਿਲਦਾ ਰਿਹਾ, ਭੋਲੇ ਭਾ ਜਿਹੜੇ ਕੰਮ ਕੀਤੇ ਤੇ ਕਰਦੇ ਕਰਦੇ ਪੜ੍ਹਾਈ ਕਰਦੇ ਰਹੇ। ਅੱਠਵੀਂ ਨੌਵੀਂ ਕਲਾਸ 'ਚ ਜਦੋਂ ਸੀਗਾ ਤੇ ਸਾਨੂੰ ਡੋਮੀਸਾਈਲ ਸਰਟੀਫਿਕੇਟ ਦੀ ਲੋੜ ਪੈਂਦੀ ਸੀ ਉਦੋਂ ਕਿ ਤੁਸੀਂ ਕਿੱਥੋਂ ਦੇ ਵਸਨੀਕ ਹੋ, ਤੁਹਾਡੀ ਅ, ਸਾਰਾ ਕੁਝ। ਤੇ ਮੈਂ ਉਹ ਡੋਮੀਸਾਈਲ ਸਰਟੀਫਿਕੇਟ ਲੈਣ ਲਈ ਮੈਨੂੰ ਕਚਹਿਰੀ ਭੇਜਿਆ ਮੇਰੇ ਪੇਰੈਂਟਸ ਨੇ ਕਿ ਆਪੇ ਜਾਓ, ਜਾ ਕੇ ਕੰਮ ਕਰੋ, ਕਿਉਂਕਿ ਹਮੇਸ਼ਾ ਚਾਹੁੰਦੇ ਸੀ ਕਿ ਤੁਸੀਂ ਆਪਣੇ ਪੈਰਾਂ ਤੇ ਆਓ। ਜਦੋਂ ਮੈਂ ਬਣਾਉਣ ਗਿਆ ਤੇ ਉੱਥੇ ਇੱਕ ਆਫੀਸਰ ਨੇ ਮੇਰੇ ਫਾਰਮ ਭਰ ਕੇ ਦੂਜੀ ਥਾਂ ਤੇ ਜਦੋਂ ਮੈਨੂੰ ਭੇਜਿਆ, ਤੇ ਜਿਹੜੇ ਉਹ ਸੈਕਿੰਡ ਆਫੀਸਰ ਸੀ, ਜਿਹੜੇ ਇੰਚਾਰਜ ਸੀ, ਉਹਨਾਂ ਨੇ ਮੇਰੇ ਫਾਦਰ ਸਾਹਿਬ ਦਾ ਨਾਂ ਪਛਾਣ ਲਿਆ ਤੇ ਮੈਨੂੰ ਕਿਹਾ ਵੀ ਤੁਸੀਂ ਉਹਨਾਂ ਦੇ ਬੇਟੇ ਹੋ? ਮੈਂ ਕਿਹਾ ਹਾਂਜੀ ਸਰ, ਉਹੀ ਨੇ ਜੀ ਮੇਰੇ ਪਾਪਾ। ਤੇ ਉਹਨੇ ਮੈਨੂੰ ਇਮੀਡੀਏਟਲੀ ਕਿਹਾ ਕਿ ਤੁਸੀਂ ਬੈਠੋ ਪੰਜ ਮਿੰਟ, ਜੂਸ ਵਗੈਰਾ ਮੇਰੇ ਅੱਗੇ ਆਇਆ, ਮੈਂ ਪੀਤਾ। ਉਹ ਮੇਰਾ ਫਸਟ ਐਕਸਪੀਰੀਅੰਸ ਸੀ ਕਿਸੇ ਵੀ ਸਰਕਾਰੀ ਡਿਪਾਰਟਮੈਂਟ 'ਚ ਜਾ ਕੇ ਕੰਮ ਕਰਾਉਣ ਦਾ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਕਦੀ ਕਦੀ ਘਰੋਂ ਨਹੀਂ ਸੀ ਨਿਕਲੇ, ਨਾ ਹੀ ਸਾਡੇ ਪੇਰੈਂਟਸ ਨੇ ਕਦੀ ਭੇਜਿਆ ਸੀ। ਪਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਪੈਰਾਂ ਤੇ ਖੜ੍ਹੇ ਹੋਵੋ, ਆਪਣੀ ਪਛਾਣ ਬਣਾਓ, ਸਾਡੀ ਪਛਾਣ ਲਾਹੋ। ਜਦੋਂ ਮੈਂ ਘਰ ਜਾ ਕੇ ਡੈਡੀ ਨਾਲ ਲੜਿਆ, ਮੈਂ ਕਿਹਾ ਡੈਡੀ, ਤੁਹਾਡੀ ਇੰਨੀ ਪਾਵਰ ਹੈ ਕਿ ਸ਼ਹਿਰ 'ਚ ਤੁਹਾਨੂੰ ਇੰਨੇ ਇੰਨੇ ਵਧੀਆ ਅਫਸਰ ਜਾਣਦੇ ਨੇ, ਤੇ ਫਿਰ ਮੈਨੂੰ ਧੱਕੇ ਖਾਣ ਕਿਉਂ ਭੇਜਿਆ? ਉਸ ਵੇਲੇ ਮੇਰੇ ਫਾਦਰ ਨੇ ਮੇਰੇ ਨਾਮ ਨਾਲ ਮੇਰੀ ਕਾਸਟ ਉਤਾਰਤੀ ਸੀ। ਕਹਿੰਦੇ ਤੂੰ ਸੁਨੀਲ ਕੁਮਾਰ ਹੈ, ਅੱਜ ਤੋਂ ਬਾਅਦ ਅੱਜ ਤੋਂ ਬਾਅਦ ਸੁਨੀਲ ਕੁਮਾਰ ਆਪ sunil mallan ਬਣੇ ਤਾਂ ਅਸੀਂ ਖੁਸ਼ੀ ਕਰਾਂਗੇ। ਟੈਂਥ ਕਲਾਸ ਆ ਗਈ, ਡਿਸਟਿੰਕਸ਼ਨ ਹੋਲਡਰ ਰਿਹਾ ਮੈਂ ਟੈਂਥ 'ਚ। ਸਾਰੀਆਂ ਕਲਾਸਾਂ ਬੜੇ ਵਧੀਆ ਤਰੀਕੇ ਨਾਲ ਪਾਸ ਕੀਤੀਆਂ ਔਰ ਮੈਂ ਆਪਣੇ ਸਾਰੇ ਟੀਚਰਸ ਦਾ ਬਹੁਤ ਚਹੇਤਾ ਸੀ, ਡਿਸਿਪਲਿਨ 'ਚ ਰਹਿੰਦਾ ਸੀ। ਅੱਛਾ, ਬਚਪਨ 'ਚ ਮੈਂ ਥੋੜ੍ਹਾ ਸ਼ੈਤਾਨ ਵੀ ਸੀ। ਕਦੀ ਕਦੀ ਮੈਂ ਆਪਣਾ ਜਦੋਂ ਬਹੁਤ ਛੋਟਾ ਸੀ, ਪਹਿਲੀ, ਦੂਜੀ, ਤੀਜੀ ਕਲਾਸ 'ਚ, ਤੇ ਮੇਰੇ ਟੀਚਰ ਅੱਜ ਵੀ ਜਿਹੜੇ ਮੈਨੂੰ ਮਿਲਦੇ ਨੇ ਜਾਂ ਜਿਹੜੇ ਮੇਰੇ ਬਜ਼ੁਰਗਾਂ ਨੇ ਮੈਨੂੰ ਦੱਸਿਆ ਵੀ ਮੈਂ ਆਪਣਾ ਬੈਗ ਆਪਣੇ ਸਿਰ 'ਤੇ ਰੱਖ ਕੇ ਘਰ ਆ ਜਾਂਦਾ ਹੁੰਦਾ ਸੀ। ਇਹ ਕਹਿੰਦਾ ਹੁੰਦਾ ਸੀ ਕਿ ਕੋਈ ਨਹੀਂ, ਆਪਣੇ ਸਕੂਲ ਆ, ਫਿਰ ਪੜ੍ਹ ਲਾਂਗੇ। ਇਹ ਨਹੀਂ ਸੀ ਪਤਾ ਕਿ ਉਦੋਂ ਦੀ ਛੱਡੀ ਪੜ੍ਹਾਈ ਹੁਣ ਸਾਨੂੰ ਇਸ ਉਮਰ 'ਚ ਪੜ੍ਹਨੀ ਪੈਣੀ ਹੈ। ਸੋ ਐਨੀਵੇ, ਟੇਸਟ ਡਿਵੈਲਪ ਹੋਇਆ ਔਰ ਸ਼ੌਂਕ ਆਇਆ ਜਦੋਂ ਅਸੀਂ ਆਪਣੀ ਗਿਆਰ੍ਹਵੀਂ ਜਾਂ ਪਲੱਸ ਵਨ ਪਲੱਸ ਟੂ ਕਹਿੰਦੇ ਆ, ਨਾਨ ਮੈਡੀਕਲ 'ਚ ਕੀਤੀ। ਸਕੂਲ 'ਚ ਡਿਸਟਿੰਕਸ਼ਨ ਹੋਲਡਰ ਸੀ ਤੇ ਜਦੋਂ ਅਸੀਂ ਆਪਣੀ ਪ੍ਰੀ engineering ਕੀਤੀ, ਉਹਦੇ ਵਿੱਚ ਵੀ ਅਸੀਂ ਹਾਈ ਸੈਕਿੰਡ ਡਿਵੀਜ਼ਨ 'ਚ ਮੈਂ ਕਲੀਅਰ ਕੀਤੀ। ਛੋਟਾ ਕੰਪੀਟੀਸ਼ਨ ਐਗਜ਼ਾਮ ਹੋਇਆ ਤੇ ਐਗਜ਼ਾਮ 'ਚ ਸਿਲੈਕਟ ਹੋਏ ਤਾਂ ਐਰੋਨੋਟੀਕਲ engineering ਵਾਲੇ ਪਾਸੇ ਦਿਮਾਗ ਚੱਲ ਪਿਆ। ਇੱਕ ਦਿਨ ਦਾ ਮੈਨੂੰ ਅੱਜ ਵੀ ਵਾਕਿਆ ਯਾਦ ਹੈ। ਹੁੰਦਾ ਕੀ ਸੀ, ਸਕੂਲ ਦੇ ਕਾਲਜ ਦੇ ਟਾਈਮ ਤੋਂ ਬਾਅਦ, ਯਾਨੀ ਕਿ ਸਾਡੇ ਕਾਲਜ ਦੇ ਟਾਈਮ ਤੋਂ ਬਾਅਦ ਮੇਰੇ ਬਾਕੀ ਦੋਸਤ ਘੁੰਮਣ ਫਿਰਨ ਜਾਂ ਹੋਸਟਲ 'ਚ ਸੌਣ ਚੱਲ ਜਾਂਦੇ ਸੀ ਤੇ ਮੈਂ ਉੱਥੇ ਵਰਕਸ਼ਾਪ 'ਚ ਜਾਂਦਾ ਸੀ। ਜਿਹੜੇ ਉੱਥੇ ਮਕੈਨਿਕ ਹੁੰਦੇ ਸੀ, ਉਹਨਾਂ ਨੂੰ ਕਹਿੰਦਾ ਸੀ ਭਾਜੀ ਮੈਨੂੰ ਕੋਈ ਕੰਮ ਦੇ ਦਿਆ ਕਰੋ, ਤੇ ਉਹ ਮੈਨੂੰ ਰੇਗਮਾਰ ਫੜਾ ਦਿੰਦੇ ਸੀ, ਤੇਲ ਫੜਾ ਦਿੰਦੇ ਸੀ, ਕਹਿੰਦੇ ਸੀ ਇਹਨੂੰ ਸਾਫ਼ ਕਰ ਮਸ਼ੀਨਾਂ ਨੂੰ, ਹਵਾਈ ਜਹਾਜ਼ ਦੇ ਇੰਜਨ ਕਲੀਨ ਕਰ, ਆਹ ਪੇਂਟ ਖਰਾਬ ਹੋਇਆ, ਇੱਥੇ ਦਾਗ ਲੱਗਿਆ ਤੇ ਇਹਨੂੰ ਸਾਫ਼ ਕਰ। ਤੇ ਮੈਂ ਇਹ ਕੰਮ ਕਰਦਾ ਸੀ। ਫਿਰ ਜਦੋਂ ਉਹ ਕੰਮ ਕਰਦੇ ਕਰਦੇ ਇੱਕ ਦਿਨ ਕੀ ਹੋਇਆ, ਸਾਡੀ ਕਲਾਸ ਲੱਗੀ ਸੀ, ਸਰਦਾਰ ਐਚ ਬੀ ਸਿੰਘ ਸਰ ਸਾਡੇ ਜਿਹੜੇ ਇੰਜਨ ਦੇ ਇੰਸਟ੍ਰਕਟਰ ਹੁੰਦੇ ਸੀ, ਉਹਨਾਂ ਨੇ ਸਾਰੀ ਕਲਾਸ ਕੋਲ ਇੱਕ ਸਵਾਲ ਪੁੱਛਿਆ, ਇੱਕ ਟੈਕਨੀਕਲ ਸਵਾਲ ਕਿ ਜੇ ਹਵਾਈ ਜਹਾਜ਼ ਦੇ ਇੰਜਨ 'ਚ ਜਿਹੜੇ ਕੈਮ ਸ਼ਾਫਟ ਤੋਂ ਚੱਲ ਕੇ ਟੈਪਟ ਤੋਂ ਹੋ ਕੇ ਤੇ ਜਿਹੜਾ ਇੰਜਨ ਨੂੰ ਵਾਲਵ ਨੂੰ ਅਪ ਡਾਊਨ ਕਰਦਾ, ਜੇ ਉਹ ਸਾਰੀ ਐਡਜਸਟਮੈਂਟ ਕਰਨ ਤੋਂ ਬਾਅਦ ਵੀ ਨਾ ਹੋਵੇ ਤਾਂ ਤੁਸੀਂ ਕੀ ਕਰੋਗੇ? ਤੇ ਉਹ ਸਾਰੀ ਕਲਾਸ 'ਚ ਮੈਨੂੰ ਆਖਰੀ ਮੈਂ ਆਇਆ ਤੇ ਮੈਨੂੰ ਕਹਿੰਦੇ, "Okay Mister Sunil, you get up and tell me." ਮੈਂ ਕਿਹਾ ਜੀ, "We will change the push rod." ਇੱਕ ਟੈਕਨੀਕਲ ਪੁਸ਼ ਰੋਡ ਹੁੰਦੀ ਹੈ। ਤੇ ਉਹਨਾਂ ਨੂੰ ਵੀ ਸਿਰ ਫੜ ਲਿਆ ਵੀ ਤੈਨੂੰ ਕਿੱਥੋਂ ਪਤਾ? ਫਿਰ ਉਹਨਾਂ ਨੂੰ ਪਤਾ ਲੱਗਾ ਕਿ ਇਹ ਆਪਣੀ ਕਲਾਸਾਂ ਤੋਂ ਬਾਅਦ ਵਿਹਲੇ ਟਾਈਮ 'ਚ ਜਾ ਕੇ ਵਰਕਸ਼ਾਪ 'ਚ ਰੇਗਮਾਰ ਨਾਲ ਇੰਜਨ ਦੇ ਪੁਰਜੇ, ਜਹਾਜ਼ ਦੇ ਪੁਰਜੇ ਸਾਫ਼ ਕਰਦਾ ਤੇ ਉੱਥੋਂ ਨੌਲੇਜ ਲੈ ਰਿਹਾ। ਉੱਥੇ ਕਰਦੇ ਕਰਦੇ ਯੂ ਐਸ ਸਿਲੈਕਸ਼ਨ ਹੋ ਗਈ, ਅਮਰੀਕਨ ਏਅਰਲਾਈਨਸ ਵੀਜ਼ਾ ਲੱਗ ਗਿਆ, ਟਰਨਿੰਗ ਪੁਆਇੰਟ ਵੀ ਆ ਗਿਆ ਲਾਈਫ 'ਚ। ਐਸੇ ਘਰ ਦੇ ਹਾਲਾਤ ਹੋਏ ਕੁਝ ਜਿਹਦੇ ਕਰਕੇ ਮੈਂ ਯੂ ਐਸ ਨਹੀਂ ਪਹੁੰਚ ਸਕਿਆ। ਸੋ ਇੱਧਰ ਇੰਜੀਨੀਅਰ ਬਣੇ ਸੀ, ਫ੍ਰੀ ਹੋਏ ਤੇ ਉਦੋਂ ਵੀ ਦਿਮਾਗ 'ਚ ਬੜੀ ਇੱਛਾ ਸੀ ਕਿ ਮੈਂ ਕੰਟਰੀ ਲਈ ਕੁਝ ਕਰਨਾ ਹੈ, ਮੈਂ ਆਪਣੇ ਸਮਾਜ ਲਈ ਕੁਝ ਕਰਨਾ ਹੈ, ਮੈਂ ਆਪਣੇ ਭੈਣ ਭਰਾ ਜਿਹੜੇ ਨੇ ਉਹਨਾਂ ਲਈ ਕੁਝ ਕਰਨਾ ਤੇ ਆਪਣੀ ਹੋਂਦ ਛੱਡ ਕੇ ਜਾਣੀ ਹੈ। ਉਹਦੇ ਦੌਰਾਨ ਫਿਰ ਮੈਂ ਕੰਪਿਊਟਰ ਏਜ ਆਈ ਤੇ ਉਦੋਂ ਆਪਾਂ ਉਹਦੇ 'ਚ ਐਂਟਰੀ ਮਾਰੀ, ਟਾਟਾ ਆਈ ਬੀ ਐਮ 'ਚ ਕੁਝ ਕੰਮ ਕੀਤਾ, ਕੁਝ ਮਹੀਨੇ ਇੱਥੇ ਅੱਛਾ ਕੰਮ ਸਿੱਖਿਆ। ਸਿੱਖਣ ਤੋਂ ਬਾਅਦ ਵਾਪਸ ਗਏ ਤੇ ਮੈਨੂੰ ਮੌਕਾ ਮਿਲਿਆ, ਮੈਂ ਜਾਂਦਾ ਸੀ ਡਿਪਟੀ ਕਮਿਸ਼ਨਰ ਆਫਿਸ 'ਚ, ਮੈਂ ਜਾਂਦਾ ਸੀ ਕਈ ਆਫਿਸਿਸ ਵਿੱਚ ਕਿ ਸਰ, ਆਪਾਂ ਇਹਨੂੰ ਕੰਪਿਊਟਰਾਈਜ਼ ਕਰ ਦਈਏ, ਆਪਾਂ ਇਹਨੂੰ ਇਸ ਤਰ੍ਹਾਂ ਕਰ ਦਈਏ, ਤੇ ultimately I got a chance to serve my country. ਤੇ ਮੈਂ ਉਸ ਵੇਲੇ ਕੀ ਕੀਤਾ ਕਿ ਆਪਣੀ ਸਕਿੱਲ ਨਾਲ ਪੰਜ ਮਈ ਉੱਨੀ ਸੌ ਅਠਾਨਵੇਂ ਨੂੰ ਪੰਜਾਬ ਵਿੱਚ ਪਹਿਲੀ ਮਕਾਨ ਦੀ ਰਜਿਸਟਰੀ ਕੰਪਿਊਟਰਾਈਜ਼ ਹੋਈ ਸੀ ਤੇ ਉਹ ਉਹਦੇ ਵਿੱਚ ਮੇਰੇ ਐਫਰਟ ਵੀ ਨੇ। ਔਰ ਉਦੋਂ ਮੁਲਤਾਨੀ ਸਰ ਸੀਗੇ, ਸਾਡੀਆਂ ਅਖਬਾਰ 'ਚ ਫੋਟੋਆਂ ਵੀ ਆਈਆਂ। ਸੋ ਮਕਾਨ ਦੀ ਰਜਿਸਟਰੀ ਅਸੀਂ ਪਹਿਲੀ ਵਾਰ ਕੱਢੀ, ਇੱਕ ਬਹੁਤ ਵੱਡਾ ਇੱਕ ਟੀਚਾ ਆਇਆ। ਫਿਰ ਉਸ ਤੋਂ ਬਾਅਦ ਸਰਕਾਰ ਦੀਆਂ ਪਾਲਿਸੀਆਂ ਆਈਆਂ, ਬੈਰੀਅਰ ਸੈੱਟ ਕਰਨੇ ਸੀ, ਅਸੀਂ ਉਹਦੇ 'ਚ ਵੀ ਕੰਮ ਕੀਤਾ। ਸਮਾਂ ਬੀਤਿਆ, ਹਾਲਾਤ ਬਦਲੇ, ਉੱਪਰ ਉੱਠਣ ਦਾ ਟਾਈਮ ਆਇਆ, ਹੁਣ ਹੁਣ ਅਸੀਂ ਇੱਕ ਲੈਵਲ ਤੇ ਪਹੁੰਚਣਾ ਹੈ। ਪਰਮਾਤਮਾ ਨੂੰ ਸ਼ਾਇਦ ਨਹੀਂ ਸੀ ਮਨਜ਼ੂਰ ਕਿ ਹੁਣ ਤੂੰ ਈਜ਼ੀ ਉਹਦੇ 'ਚ ਆਉਣ ਵਾਲਾ, ਤੈਨੂੰ ਬਾਹਰ ਕੱਢੀਏ, ਕਿਸੇ ਹੋਰ ਪਾਸੇ ਲੈ ਕੇ ਜਾਈਏ, ਜਾਂ ਕਹਿ ਸਕਦਾ ਕਿ ਮੈਨੂੰ ਹੀ ਜਾਂਚ ਨਹੀਂ ਸੀ। ਅਸੀਂ ਸਾਡੇ ਦੋ ਘਰ ਸੀ, ਇੱਕ ਬਾਗ ਰਾਮਾਨੰਦ, ਇੱਕ ਪੁਤਲੀ ਘਰ। ਤੇ ਵਨ ਫਾਈਨ ਡੇ, ਹੁਣ ਮੇਰੀ ਇੰਜੀਨੀਅਰ ਤੋਂ ਵਕੀਲ ਬਣਨ ਦੀ ਜਰਨੀ ਸ਼ੁਰੂ ਹੋਣ ਵਾਲੀ ਹੈ ਕਿ ਮੈਂ ਕਿੱਦਾਂ ਬਣਿਆ। ਸੰਨ ਦੋ ਹਜ਼ਾਰ ਦੀ ਗੱਲ ਹੈ, ਫਰਵਰੀ ਦੋ ਹਜ਼ਾਰ, ਮੇਰੇ ਪਾਪਾ ਦਾ ਮਰਡਰ ਕੀਤਾ ਗਿਆ ਔਰ ਕੀਤਾ ਵੀ ਸ਼ਰੀਕੇ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਥੇ ਹੈਗੇ ਨੇ। ਕਰਨ ਤੋਂ ਬਾਅਦ ਸਵੇਰੇ ਸਾਢੇ ਸੱਤ ਵਜੇ ਉਹਨਾਂ ਦਾ ਸੰਸਕਾਰ ਹੋ ਜਾਂਦਾ। ਉਹ ਸ਼ਹਿਰ ਵਾਲੇ ਘਰ 'ਚ ਹੁੰਦੇ, ਦਰਬਾਰ ਸਾਹਿਬ ਦੇ ਕੋਲ ਜਿਹੜਾ ਘਰ ਸੀ, ਜਿਹੜਾ ਮੇਰੇ ਦਾਦਾ ਜੀ ਦਾ ਘਰ ਸੀ। ਔਰ ਸਾਨੂੰ ਪਤਾ ਵੀ ਨਹੀਂ ਲੱਗਦਾ ਤੇ ਮੈਂ ਛੋਟਾ ਵੀ ਸੀ, ਜਦੋਂ ਤੱਕ ਪਤਾ ਲੱਗਦਾ ਉਦੋਂ ਤੱਕ ਸਭ ਕੁਝ ਹੋ ਚੁੱਕਾ ਸੀ। ਤੇ ਇਹ ਸੋਚ ਆਈ ਵੀ ਹੁਣ ਕੀ ਕਰਨਾ ਹੈ, ਬਦਲਾ ਲੈਣ ਦੀ ਭਾਵਨਾ ਵੀ ਆਈ, ਬੜਾ ਕੁਝ ਹੋਇਆ, ਪਰ ਬੇਵਸੀ ਨਾਲ ਚੁੱਪ ਕਰਕੇ ਬਹਿ ਗਏ। ਦੋ ਹਜ਼ਾਰ ਤੋਂ ਬਾਅਦ ਜਿਹੜੇ ਸ਼ਰੀਕੇ ਨੇ ਉਹ ਕਾਂਡ ਕੀਤਾ ਸੀ, ਗੰਦਾ ਕੰਮ ਕੀਤਾ ਸੀ, ਉਹਨਾਂ ਦਾ ਸਬਰ ਉੱਥੇ ਨਹੀਂ ਮੁੱਕਿਆ। ਉਹਨਾਂ ਦਾ ਮੋਟਿਵ ਸੀ ਕਿ ਸਾਨੂੰ ਲੁੱਟਣਾ। ਸੋ ਦੋ ਹਜ਼ਾਰ ਅੱਠ ਦੀ ਵਾਰੀ ਆ ਗਈ। ਦੋ ਹਜ਼ਾਰ ਅੱਠ ਵਿੱਚ ਸਾਡੇ ਘਰ ਪੁਲਿਸ ਆਉਂਦੀ ਹੈ, ਪੁਤਲੀ ਘਰ ਵਾਲੇ ਘਰ 'ਚ, ਜਿੱਥੇ ਮੈਂ ਔਰ ਮੇਰੇ ਮਦਰ ਰਹਿੰਦੇ ਹਾਂ। ਤੇ ਉਹ ਸਾਨੂੰ ਸਾਡੇ ਸ਼ਰੀਕੇ ਦੇ ਨਾਂ ਲੈ ਕੇ ਪੁੱਛਦੇ ਨੇ ਵੀ ਇਹ ਲੋਕ ਕਿੱਥੇ ਨੇ।
ਅਸੀਂ ਕਿਹਾ ਜੀ ਸਨ, ਮੇਰੇ ਮਦਰ ਨੇ ਦੱਸਿਆ ਵੀ ਉੱਨੀ ਸੌ ਚੁਰਾਸੀ ਤੋਂ ਅਸੀਂ ਇਹਨਾਂ ਨਾਲ ਸਾਡਾ ਕੋਈ ਸੰਪਰਕ ਨਹੀਂ ਹੈ, ਤੁਸੀਂ ਜਿੱਥੇ ਮਰਜ਼ੀ ਇਨਕੁਆਇਰੀ ਕਰਾ ਲਓ। ਪੰਜ ਸਤੰਬਰ ਚੁਰਾਸੀ ਨੂੰ ਅਸੀਂ ਪੁਤਲੀ ਘਰ ਵਾਲੇ ਘਰ ਚ ਆ ਗਏ ਸੀ, ਸਾਨੂੰ ਨਹੀਂ ਪਤਾ ਵੀ ਇਹ ਲੋਕ ਕਿੱਥੇ ਨੇ। ਅਸੀਂ ਕਿਹਾ ਗੱਲ ਕੀ ਹੋਈ ਹੈ ਤੇ ਸਾਨੂੰ ਦੱਸ ਦਿਓ। ਕਹਿੰਦੇ ਹੋਇਆ ਇਹ ਹੈ ਕਿ ਇਹਨਾਂ ਨੇ ਬੈਂਕ ਨਾਲ ਫਰਾਡ ਕੀਤਾ ਤੇ ਕੋਈ ਦੋ ਢਾਈ ਕਰੋੜ ਦਾ ਫਰਾਡ ਹੈ। ਅਸੀਂ ਕਿਹਾ ਜੀ ਉਹ 'ਚ ਸਾਡਾ ਕੀ ਕਸੂਰ ਹੈ? ਕਹਿੰਦੇ ਜੀ ਇਹ ਚੀਜ਼ਾਂ ਤੁਹਾਨੂੰ ਅਸੀਂ ਥਾਣੇ ਦੱਸਾਂਗੇ। ਜਾ ਕੇ ਉੱਥੇ ਫਿਰ ਉਹ ਘੋਖ ਕੱਢਣੀ ਸ਼ੁਰੂ ਕੀਤੀ ਕਿ ਪਾਪਾ ਦੀ ਡੈਥ ਤੋਂ ਬਾਅਦ ਇਹਨਾਂ ਲੋਕਾਂ ਨੇ, ਰਾਦਰ ਮਰਡਰ ਤੋਂ ਬਾਅਦ ਮੈਂ ਕਹੂੰਗਾ, ਇਹਨਾਂ ਲੋਕਾਂ ਨੇ ਇੱਕ ਵਸੀਅਤ ਤਿਆਰ ਕੀਤੀ, ਜਿਹੜੀ ਦੋਸ਼ੀ ਪਾਰਟੀ ਹੈ, ਅੱਜ ਵੀ ਉਹ ਫਰਾਰ ਨੇ, ਮੈਂ ਦੱਸਦਾ ਉਹ ਕਹਾਣੀ ਸੁਣਾਉਂਦਾ ਉਹਨਾਂ ਦੀ ਵੀ। ਵਸੀਅਤ ਤਿਆਰ ਕੀਤੀ, ਉਹਦੇ ਵਿੱਚ ਜ਼ਿਕਰ ਕੀਤਾ ਕਿ ਮੇਰੇ ਮਦਰ ਜਿਹੜੇ ਜਿੰਦਾ ਵੀ ਉਹ ਵੀ ਮਰ ਚੁੱਕੇ ਨੇ, ਮੈਂ ਤੇ ਪੈਦਾ ਹੀ ਨਹੀਂ ਹੋਇਆ, ਮੇਰਾ ਜ਼ਿਕਰ ਹੀ ਨਹੀਂ ਕੀਤਾ। ਤੇ ਇੱਕ ਮਦਰ ਦਾ ਡੈਥ ਸਰਟੀਫਿਕੇਟ ਬਣਾਇਆ, ਜਿਹਦੇ ਨਾਲ ਜਿੰਨੀ ਵੀ ਪ੍ਰਾਪਰਟੀ ਸੀ, ਉਸ ਪ੍ਰਾਪਰਟੀ ਦੀ ਵੀ ਗੱਲ ਕਰ ਰਹੇ ਹਾਂ, ਜਦੋਂ ਮੇਰੀ ਮਦਰ, ਮੈਂ ਪੈਦਾ ਹੋਣ ਵਾਲਾ ਸੀ, ਮੇਰੀ ਮਦਰ ਸਾਈਕਲ ਤੇ ਗਈ ਸੀ, ਉਹ ਪ੍ਰਾਪਰਟੀ ਵੀ ਜਿਹੜੀ ਮੇਰੀ ਮਦਰ ਨੇ ਇੱਕ ਇੱਕ ਇੱਟ ਆਪਣੇ ਖੂਨ ਨਾਲ ਸ਼ਾਇਦ ਲਾਈ ਹੈ, ਉਸ ਜਗ੍ਹਾ ਤੇ ਸਕੂਲ ਬਣਾਇਆ ਸੀ, ਉਹ ਵੀ ਵੇਚ ਗਏ, ਸ਼ਹਿਰ ਵਾਲਾ ਘਰ ਵੇਚ ਗਏ, ਹੋਰ ਜਿਹੜੀਆਂ ਪ੍ਰਾਪਰਟੀ ਸੀ ਸਾਰੀਆਂ ਹੀ ਵੇਚ ਗਏ। ਤੇ ਦੋ ਹਜ਼ਾਰ ਅੱਠ 'ਚ ਮੇਰੀ ਨੌਲੇਜ ਆਈ ਜਦੋਂ ਗੱਲ ਵੀ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਇਹ ਸਭ ਕੁਝ ਹੋ ਚੁੱਕਿਆ ਤੇ ਅੱਜ ਇਹ ਲੋਕ ਐਬਸਕੌਂਡਰਸ ਨੇ। ਫਿਰ ਉਹਦੇ ਵਾਸਤੇ ਦੌੜ ਲਾਣੀ ਸ਼ੁਰੂ ਕੀਤੀ। ਦੇਖੋ ਪਰਮਾਤਮਾ ਨਾ ਬੜਾ ਵਧੀਆ ਹੈ, ਮਤਲਬ ਅਕਾਲ ਪੁਰਖ ਐਵੇਂ ਨਹੀਂ ਕਿਹਾ ਜਾਂਦਾ। ਸ਼ਾਇਦ ਮੈਨੂੰ ਰੱਬ ਨੇ ਹਵਾਈ ਜਹਾਜ਼ ਦੇ ਇੰਜੀਨੀਅਰ ਤੋਂ ਕੰਪਿਊਟਰ ਇੰਜੀਨੀਅਰ ਬਣਾਉਣਾ ਸੀ ਤੇ ਕੰਪਿਊਟਰ ਇੰਜੀਨੀਅਰ ਤੋਂ ਬਾਅਦ ਮੇਰੇ ਕੋਲੋਂ ਤਹਿਸੀਲ ਦਾ ਕੰਮ ਕਰਾਉਣਾ ਸੀ ਵੀ ਰਜਿਸਟਰੀਆਂ ਕਿਵੇਂ ਹੁੰਦੀਆਂ, ਫਿਰ ਉਹ ਸੇਲ ਟੈਕਸ ਮਹਿਕਮੇ ਦਾ ਜਾਂ ਜਿਹੜੇ ਬਾਰਡਰਾਂ ਦੇ ਕੰਮ ਕਰਾਉਣੇ ਸੀ। ਉਸ ਮੇਰੀ ਜਿਹੜੀ ਮੈਂ ਦੋ ਸਾਲ ਮਿਹਨਤ ਕੀਤੀ ਸੀ ਤਹਿਸੀਲ 'ਚ ਕੰਪਿਊਟਰ ਬਣਾਉਣ ਦੀ, ਫਿਰ ਰਜਿਸਟਰੀਆਂ ਕਰਨ ਦੀ, ਲਿੰਕ ਬਣੇ ਸੀ, ਕਨੈਕਸ਼ਨ ਬਣੇ ਸੀ। ਮੇਰੇ ਕੋਲ ਕੁਝ ਡਾਟਾ ਆਇਆ, ਡਾਟੇ ਤੋਂ ਮੈਂ ਪਿੱਛੇ ਕਾਗਜ਼ ਕਢਵਾਏ, ਕਾਗਜ਼ ਕਢਾਉਣ ਤੋਂ ਬਾਅਦ ਇਹ ਸਾਰੀ ਚੀਜ਼ਾਂ ਸਾਹਮਣੇ ਆਈਆਂ। ਤੇ ਇੱਕ ਹੋਰ ਕੰਮ ਹੋਇਆ ਕਿ ਜਦੋਂ ਮੈਂ ਘਰ ਜਾਂਦਾ ਸੀ, ਮੈਂ ਵਿੱਚ ਵਿਚਕਾਰ ਚੰਡੀਗੜ੍ਹ ਸ਼ਿਫਟ ਹੋ ਗਿਆ ਸੀ, ਫਿਰ ਜਦੋਂ ਮੈਂ ਘਰ ਜਾਂਦਾ ਸੀ ਇੱਕ ਦਿਨ ਮੈਨੂੰ ਇਹ ਕਿਸੇ ਨੇ ਕਿਹਾ, ਇੱਕ ਜਦੋਂ ਪੁਲਿਸ ਆਈ ਉਦੋਂ ਤੇ ਮੈਨੂੰ ਸਿਰਫ ਬਾਗ ਰਾਮਾਨੰਦ ਵਾਲੀ ਪ੍ਰਾਪਰਟੀ ਬਾਰੇ ਪਤਾ ਲੱਗਾ, ਉਹਦੀ ਸਟੋਰੀ ਵੀ ਸੁਣ ਲਓ। ਇੱਕ ਰਜਿਸਟਰੀ ਦੀਆਂ ਮਲਟੀਪਲ ਕਾਪੀਆਂ ਬਣੀਆਂ ਡੁਪਲੀਕੇਟ, ਤੇ ਸੱਤਰ ਪਝੱਤਰ ਗਜ ਦਾ ਉਹ ਘਰ ਹੈ ਸ਼ਹਿਰ ਦੀਆਂ ਗਲੀਆਂ 'ਚ, ਔਰ ਉਹਦੇ ਤੇ ਕੋਈ ਨੌ ਬੈਂਕਾਂ ਕੋਲੋਂ ਦੋ ਕਰੋੜ ਦੇ ਆਸ-ਪਾਸ ਲੋਨ ਲੈ ਲਿਆ ਗਿਆ ਫਰਾਡ ਕਰਕੇ, ਔਰ ਉਹ ਲੋਕ ਅੱਜ ਭਗੌੜੇ ਨੇ। ਬੈਂਕਾਂ ਨੇ ਫਾਰਮੈਲਿਟੀ ਸੇ ਕੰਪਲੇਂਟਾਂ ਪਾਤੀਆਂ, ਕੁਝ ਵੀ ਨਹੀਂ ਬਣਿਆ। ਉਸ ਤੋਂ ਬਾਅਦ ਫਿਰ ਜਦੋਂ ਮੇਰੀ ਵਾਰੀ ਆਈ, ਮੈਨੂੰ ਪਤਾ ਲੱਗਾ, ਫਿਰ ਅਸੀਂ ਉਸ ਤੋਂ ਬਾਅਦ ਦੋ ਹਜ਼ਾਰ ਅੱਠ 'ਚ ਜੁਲਾਈ ਨਾ ਦੋ ਹਜ਼ਾਰ ਅੱਠ 'ਚ ਜਦੋਂ ਸਾਡੇ ਸਾਹਮਣੇ ਚੀਜ਼ਾਂ ਆਈਆਂ, ਅਸੀਂ ਪਹਿਲੀ ਪੁਲਿਸ ਕੰਪਲੇਂਟ ਮੇਰੇ ਮਦਰ ਨੇ ਦਿੱਤੀ। ਉਸ ਨੂੰ ਲਗਭਗ ਦੋ ਸਾਲ ਲੱਗ ਗਏ ਉਹਦੀ ਤਫਤੀਸ਼ ਚੱਲਦਿਆਂ, ਕਦੀ ਕੁਛ ਕਦੀ ਕੁਛ ਕਦੀ ਕੁਛ।
ਤੇ ਮੇਰਾ ਜਿਹੜਾ ਕੰਮ ਸੀ ਬਤੌਰ ਇੰਜੀਨੀਅਰ, ਇੱਥੇ ਫਿਰ ਦੱਸਦਾ ਕਿ ਬਤੌਰ ਇੰਜੀਨੀਅਰ ਮੈਂ ਕੰਪਿਊਟਰ ਦੀ ਲਾਈਨ ਚੋਂ ਕਰਦਾ ਕਰਦਾ ਮੈਂ ਇੱਕ ਕੰਸਲਟੈਂਟ ਦਾ ਕੰਮ ਕਰਨਾ ਸ਼ੁਰੂ ਕਰਤਾ, because engineer ਸੀਗਾ, ਫੈਕਟਰੀਆਂ 'ਚ ਜਾਣਾ, ਉਹਨਾਂ ਨੂੰ ਪ੍ਰੋਡਕਟਿਵਿਟੀ ਕਿਵੇਂ ਵੱਧ ਸਕਦੀ ਹੈ, ਲੀਨ ਮੈਨੇਜਮੈਂਟ ਉਹਨੂੰ ਕਹਿੰਦੇ ਆ, ਸਿਕਸ ਸਿਗਮਾ ਕਹਿੰਦੇ ਆ, ਟੋਟਲ ਕੁਆਲਿਟੀ ਮੈਨੇਜਮੈਂਟ ਕਹਿੰਦੇ ਆ, ਉਹਨਾਂ ਚੀਜ਼ਾਂ ਦੀ ਸਟੱਡੀ ਕੀਤੀ। ਪਹਿਲੀ engineering ਤੋਂ ਬਾਅਦ ਮੈਨੂੰ ਲੱਗਾ ਕਿ ਸ਼ਾਰਟਕਟ ਟੂ ਸਕਸੈਸ ਮੈਂ ਕਿੱਥੋਂ ਲੈਣਾ ਹੈ। ਅੱਛਾ, ਜਦੋਂ ਮੇਰੇ ਘਰ 'ਚ ਇਹ ਮੁਸੀਬਤ ਪਈ, ਮੈਂ ਇਹ ਗੱਲ ਵਿੱਚੇ ਕੱਟ ਕੇ ਦੂਜੇ ਪਾਸੇ ਜਾ ਰਿਹਾ, ਜਦੋਂ ਮੇਰੇ ਘਰ 'ਚ ਮੈਨੂੰ ਮੁਸੀਬਤ ਪਈ ਦੋ ਹਜ਼ਾਰ ਜਦੋਂ ਪਤਾ ਲੱਗਾ ਤੇ ਰਿਵੈਂਜ ਲੈਣ ਦੀ ਭਾਵਨਾ ਆਈ। ਫਿਰ ਜਦੋਂ ਫਿਰ ਅਸੀਂ ਠੰਡੇ ਪੈ ਗਏ ਤੇ ਦੋ ਹਜ਼ਾਰ ਸੱਤ ਅੱਠ 'ਚ ਜਦੋਂ ਪਤਾ ਲੱਗਾ ਕਿ ਹੁਣ ਇਹ ਚੀਜ਼ਾਂ ਵੀ ਹੋ ਗਈਆਂ, ਤੇ ਉਦਣ ਮੇਰੇ ਕੋਲ ਦੋ ਆਪਸ਼ਨਾਂ ਸੀ, ਜਾਂ ਤੇ ਬਦਮਾਸ਼ ਬਣ ਜਾ ਤੇ ਜਾਂ ਫਿਰ ਜਾਂ ਹਥਿਆਰ ਚੁੱਕ ਲਾਂ ਜਾਂ ਕਲਮ ਚੁੱਕ ਲਾਂ। ਇਹ ਦੋ ਹੀ ਆਪਸ਼ਨ ਮੇਰੇ ਅੱਗੇ ਬਚਦੀਆਂ ਸੀ। ਤੇ ਕਲਮ ਚੁੱਕ ਕੇ ਮੈਂ ਕਿੱਥੇ ਪਹੁੰਚ ਸਕਦਾ, ਉਹਦੀ ਵਿਜ਼ਨ ਮੇਰੇ ਪੇਰੈਂਟਸ ਨੇ, ਮੰਮੀ ਸੀਗੇ, ਹੋਰ ਰਿਸ਼ਤੇਦਾਰ ਸੀ, ਉਹਨਾਂ ਨੇ ਵੀ ਕਲੀਅਰ ਕੀਤੀ, ਕੁਛ ਆਪਣਾ ਦਿਮਾਗ ਵਰਤਿਆ ਤੇ ਹਥਿਆਰ ਚੁੱਕ ਕੇ ਮੈਂ ਕਿੱਥੇ ਪਹੁੰਚਦਾ, ਸ਼ਾਇਦ ਅੱਜ ਮੈਂ ਤੁਹਾਡੇ ਸਾਹਮਣੇ ਗੱਲਾਂ ਨਾ ਕਰ ਰਿਹਾ ਹੁੰਦਾ। ਸੋ ਜਦੋਂ ਕਲਮ ਚੁੱਕਣ ਦੀ ਵਾਰੀ ਆਈ ਤੇ ਫਿਰ ਆਪਣੇ ਆਪ ਨੂੰ ਕਿਤੇ ਕਿਤੇ, ਹੁਣ ਹਵਾਈ ਜਹਾਜ਼ ਦਾ ਇੰਜੀਨੀਅਰ ਸਕੂਟਰ ਤੇ ਠੀਕ ਕਰਨੋਂ ਰਿਹਾ, ਆਪਣੀ ਅਗਲੀ ਤਰੱਕੀ ਕਰਨ ਲਈ b tech ਜੁਆਇਨ ਕੀਤੀ, ਕੋਰਸ ਕੰਪਲੀਟ ਕੀਤਾ। b tech ਕਰਨ ਤੋਂ ਬਾਅਦ llb ਕੀਤੀ, mba ਕੀਤੀ, ਐਗਜ਼ੈਕਟਿਵ, llm ਕਰ ਲਈ, ਤੇ ਸ਼ਾਇਦ ਪ੍ਰਮਾਤਮਾ ਨੇ ਚਾਹਿਆ ਤੇ ਜੂਨ 'ਚ ਡਾਕਟਰ ਸੁਨੀਲ ਕੁਮਾਰ ਮੱਲਣ ਮਿਲਣਗੇ ਤੁਹਾਨੂੰ, ਜਦੋਂ ਮੇਰੀ ਪੀ ਐਚ ਡੀ ਕੰਪਲੀਟ ਹੋ ਜਾਏਗੀ। ਔਰ ਦੋ ਹਜ਼ਾਰ ਅੱਠ 'ਚ ਜਦੋਂ ਮੈਂ ਇਹ ਚੀਜ਼ਾਂ ਸਾਨੂੰ ਪਤਾ ਲੱਗੀਆਂ ਤੇ ਮੇਰਾ ਕੰਮ ਛੁੱਟ ਗਿਆ, ਜਿਹੜਾ ਮੈਂ ਵਰਲਡ ਬੈਂਕ ਦੇ ਪੈਨਲ ਤੇ ਵੀ ਕੰਸਲਟੈਂਟ ਬਣ ਗਿਆ, ਟੈਰੀ, ਸਿਡਬੀ, ਐਪਿਟਕੋ, ਈ ਐਨ ਵਾਈ, ਸੋਲਾਂ ਐਸੀਆਂ ਏਜੰਸੀਜ਼ ਨੇ ਜਿਹੜੀਆਂ ਗੌਰਮੈਂਟ ਨੂੰ ਫੰਡ, ਮਤਲਬ ਇੱਕ ਪ੍ਰੋਜੈਕਟ ਦਿੰਦੀਆਂ ਨੇ, ਫਿਰ ਗੌਰਮੈਂਟ ਉਹਦੇ ਤੇ ਕੰਮ ਕਰਦੀ ਹੈ। ਸਕਿੱਲ ਡਿਵੈਲਪਮੈਂਟ ਹੈ, ਜਿਹੜਾ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਸੀ ਗੌਰਮੈਂਟ ਆਫ ਇੰਡੀਆ ਦਾ, ਉਹਦੇ ਵਿੱਚ ਜਦੋਂ ਸਿਡਬੀ ਨੂੰ ਕੰਮ ਮਿਲਿਆ, ਸਿਡਬੀ ਤੋਂ ਸਾਡੇ ਕੋਲ ਆਇਆ, ਅਸੀਂ ਉਹਦੀ ਪਾਇਲਟ ਟੈਸਟਿੰਗ ਵੀ ਕੀਤੀ। ਇੱਥੋਂ ਤੱਕ ਮੈਂ ਪ੍ਰਿਵਿਲੇਜ ਰਿਹਾ ਕਿ ਮੈਨੂੰ ਇੰਨੇ ਵੱਡੇ ਵੱਡੇ ਕੰਮ ਕਰਨ ਨੂੰ ਮਿਲੇ। ਉਸ ਤੋਂ ਬਾਅਦ ਵਰਲਡ ਬੈਂਕ ਨੇ ਕਈ ਸੌ ਕਰੋੜ ਰੁਪਇਆ ਸਾਡੇ ਇੰਡੀਆ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ ਵੀ ਆਇਆ, ਮੈਂ ਵੀ ਉਹਦਾ ਇੱਕ ਪਰਸੈਂਟ ਹਿੱਸਾ ਨਿਭਾਇਆ। ਇੱਦਾਂ ਦੇ ਕਈ project D P R, D S R ਬਣਾਈਆਂ, ਸਿੱਖਿਆ ਕੰਮ, ਮਿਹਨਤ ਕੀਤੀ। ਫਿਰ ਪਹੁੰਚ ਗਏ ਵਾਪਸ ਦੋ ਹਜ਼ਾਰ ਅੱਠ ਤੋਂ ਜਦੋਂ ਮੈਨੂੰ ਮੇਰਾ ਕੰਮ ਛੁੱਟਦਾ ਦਿਖੇ, ਮੇਰੀ ਆਮਦਨ ਬੰਦ ਹੁੰਦੀ ਦਿਖੇ, ਕਿਉਂਕਿ ਸਾਡੀ ਐਕਟਿਵ ਇਨਕਮ ਹੈ, ਮੇਰੇ ਕੋਲ ਪੈਸਿਵ ਨਹੀਂ ਹੈ। ਮੈਂ ਆਪ ਜਾਵਾਂਗਾ ਬਤੌਰ ਕੰਸਲਟੈਂਟ ਤੇ ਸ਼ਾਇਦ ਮੈਨੂੰ ਪੈਸੇ ਮਿਲਨੇ ਆ, ਮੈਂ ਨਹੀਂ ਜਾਵਾਂਗਾ ਤਾਂ ਨਹੀਂ ਮਿਲਨੇ। ਜਦੋਂ ਮੈਨੂੰ ਦਿਖਣਾ ਸ਼ੁਰੂ ਹੋ ਗਿਆ ਕਿ ਮੇਰਾ ਕਰੀਅਰ ਫਿਰ ਖਤਮ ਹੋਣ ਲੱਗਾ, ਕਿ ਮੈਂ ਮਸਾਂ ਮਸਾਂ ਇੱਕ ਲੈਵਲ ਤੇ ਆਇਆ, ਹੁਣ ਕੀ ਕਰਾਂ, ਤੇ ਮੇਰੇ ਦੋਸਤਾਂ ਨੇ ਮੈਨੂੰ ਰਾਏ ਦਿੱਤੀ, ਕਹਿੰਦੇ ਯਾਰ ਤੇਰਾ ਦਿਮਾਗ ਹੈਗਾ, ਮਿਹਨਤੀ ਵੀ ਹੈਗਾ, ਹਵਾ ਦੇ ਪੁੱਠੀ ਡਾਇਰੈਕਸ਼ਨ 'ਚ ਵੀ ਤੂੰ ਚੱਲ ਲੈਂਦਾ, ਤੂੰ ਜਿੱਦੀ ਵੀ ਹੈ, ਤੇ ਤੂੰ ਲਾਅ ਵੀ ਕਰ ਲੈ, ਕੋਈ ਔਖੀ ਨਹੀਂ ਹੈ। ਫਿਰ ਅਸੀਂ ਕਾਲਜ ਲੱਭਿਆ, ਕਾਲਜ ਲੱਭ ਕੇ ਅਸੀਂ ਇਮਾਨਦਾਰੀ ਨਾਲ ਲਾਅ ਕੀਤੀ। ਸਤਾਈ ਦੇ ਸਤਾਈ ਪੇਪਰ ਆਪਣੀ ਇਮਾਨਦਾਰੀ ਨਾਲ ਪੜ੍ਹ ਕੇ ਦਿੱਤੇ ਔਰ ਥਾਣਿਆਂ ਦੇ ਤੇ ਕਚਹਿਰੀਆਂ ਦੇ ਧੱਕੇ ਤੇ ਸ਼ੁਰੂ ਹੀ ਹੋ ਚੁੱਕੇ ਸੀ ਮੇਰੇ ਮੇਰੀ ਲਾਈਫ 'ਚ। ਉਹਨਾਂ ਨੇ ਮੈਨੂੰ ਪ੍ਰੈਕਟੀਕਲ ਨੌਲੇਜ ਦਿੱਤੀ। ਪੜ੍ਹਨ ਤੋਂ ਪਹਿਲਾਂ ਮੈਨੂੰ ਪ੍ਰੈਕਟੀਕਲ ਨੌਲੇਜ ਸੀ। ਮੈਂ ਇਹ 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 ਵੀ ਕਿਉਂ ਕੀਤੀ ਵੀ ਤੁਹਾਨੂੰ ਦੱਸਦਾ। ਜਦੋਂ ਪੁਲਿਸ ਨੇ ਉਹ ਕੰਮ ਕਰਦੇ ਸੀ ਤੇ ਵਿਚਕਾਰ ਉਹ ਢਿੱਲਾ ਪਾ ਦਿੰਦੇ ਸੀ, ਮੈਂ ਕਾਨੂੰਨ ਦੀਆਂ ਕਿਤਾਬਾਂ ਖਰੀਦੀਆਂ ਵੀ ਕਿਹੜੇ ਕਾਨੂੰਨ ਦੀ ਕਿਤਾਬ ਪੜ੍ਹਾਂ ਜਿਹਦੇ ਵਿੱਚ ਮੈਂ ਆਹ ਚੀਜ਼ ਸਮਝਾ ਸਕਾਂ। ਮੈਂ ਵਕੀਲਾਂ ਕੋਲ ਜਾਣਾ, ਮੈਂ ਕਹਿਣਾ ਭਾਜੀ ਮੈਨੂੰ ਪਲੀਜ਼ ਗਾਈਡ ਕਰੋ। ਉਹਨਾਂ ਨੇ ਕਿਹਾ ਜੀ ਉਦੋਂ ਵੀ ਕ੍ਰਿਮੀਨਲ ਮੈਨੂਅਲ ਪੜ੍ਹ ਲੈ, ਸਿਵਲ ਮੈਨੂਅਲ ਪੜ੍ਹ ਲੈ, ਐਵੀਡੈਂਸ ਪੜ੍ਹ ਲੈ, ਕਨਸਟੀਟਿਊਸ਼ਨ ਪੜ੍ਹ ਲੈ। ਇਸ ਤਰ੍ਹਾਂ ਮੈਨੂੰ ਉਹਨਾਂ ਨੇ ਛੇ ਕੁ ਕਿਤਾਬਾਂ ਗਾਈਡ ਕਰਤੀਆਂ। ਆਪਾਂ ਉਹ ਕਿਤਾਬਾਂ ਖਰੀਦ ਲਈਆਂ। ਆਰ ਟੀ I act ਦੀ ਵੀ ਕਿਤਾਬ ਖਰੀਦੀ, ਮੇਰੇ ਕੋਲ ਐਡੀ ਮੋਟੀ ਕਿਤਾਬ ਦੀ ਡਾਕੂਮੈਂਟਰੀ ਅੱਜ ਵੀ ਹੈਗੀ ਹੈ। ਉਹ ਮੇਰੀ ਫਸਟ ਕਿਤਾਬ ਸੀ ਲਾਅ 'ਚ ਵੜਨ ਤੋਂ ਪਹਿਲਾਂ ਸਿੱਖਾਂ ਮੈਂ ਮੈਂ ਕੀ ਹੈਗਾ। ਆਰ ਟੀ I ਦੀ ਕਿਤਾਬ ਪੜ੍ਹੀ, ਆਰ ਟੀ I ਪਾਉਣੀਆਂ ਸ਼ੁਰੂ ਕੀਤੀਆਂ, ਕਈ ਕੁਛ ਕੰਮ ਕੀਤੇ ਤੇ ਲਾਅ ਦੀ ਫਿਰ ਉਸ ਤੋਂ ਬਾਅਦ ਅਲਟੀਮੇਟਲੀ ਦੋ ਹਜ਼ਾਰ ਦਸ 'ਚ ਐਡਮਿਸ਼ਨ ਲੈ ਕੇ ਲਾਅ ਦੀ ਪੜ੍ਹਾਈ ਕੀਤੀ। ਓਨੈਸਟੀ ਨਾਲ ਉਸ ਨੂੰ ਪੜ੍ਹਿਆ। ਪੜ੍ਹਨ ਤੋਂ ਬਾਅਦ ਡਿਗਰੀ ਲਿੱਤੀ, ਡਿਗਰੀ ਲੈਣ ਤੋਂ ਬਾਅਦ ਲਾਇਸੈਂਸ ਲਿਆ, ਐਨਰੋਲਮੈਂਟ ਕਰਾਈ। ਸੱਤ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਮੈਂ ਐਜ਼ advocate ਐਨਰੋਲ ਹੋ ਗਿਆ। ਔਰ ਮੈਨੂੰ ਅੱਜ ਵੀ ਯਾਦ ਹੈ ਕਿ ਜਿਹੜਾ ਮੇਰਾ ਪਹਿਲਾ ਬਰੀਫ ਛਾਪੇ ਸੀ ਮੈਂ ਸੌ, ਉਹ 'ਤੇ ਇੰਜੀਨੀਅਰ ਸੁਨੀਲ ਕੁਮਾਰ ਮੱਲਣ ਲਿਖਾਇਆ ਸੀ, ਕਿਉਂਕਿ ਮੈਂ ਇੰਜੀਨੀਅਰ ਸੀ, ਦਿਮਾਗ 'ਚੋਂ ਇੰਜੀਨੀਅਰ ਨਹੀਂ ਸੀ ਨਿਕਲਿਆ। ਬਟ ਜਦੋਂ ਮੈਂ ਵਕਾਲਤ ਕਰਨੀ ਸੀ, ਮੈਂ ਆਪਣੀ ਵਾਈਫ ਨੂੰ ਕੌਨਫੀਡੈਂਸ ਲਿਆ। ਮੈਂ ਕਿਹਾ ਦੇਖ ਹੁਣ ਵਕਾਲਤ ਕਰਨ ਲੱਗੇ ਆ ਤੇ ਫਾਕੇ ਕੱਟਣੇ ਪੈ ਸਕਦੇ ਆ, ਕਿਉਂਕਿ ਜਿਹੜਾ ਕੰਮ ਕਰਦਾ ਪਿਆ ਉਹ ਤੇ ਛੁੱਟ ਜਾਣਾ ਧੀਰੇ ਧੀਰੇ। ਔਰ ਮੈਂ ਇਹ ਵੀ ਇਮਾਨਦਾਰੀ ਨਾਲ ਕਹਿੰਦਾ ਕਿ ਪਹਿਲੇ ਚਾਰ ਸਾਲ ਤੇ ਮੈਂ ਵਕਾਲਤ 'ਚ ਦਾ ਵਾਹ ਵੀ ਨਹੀਂ ਕਰ ਸਕਿਆ। ਰੀਜ਼ਨ ਸੀ ਕਿ ਕੇਸ ਫੜਨਾ ਆਸਾਨ ਸੀ, ਰੱਬ ਨੇ ਥੋੜ੍ਹੀ ਬਹੁਤ ਸ਼ਕਲ ਚੰਗੀ ਦਿੱਤੀ ਹੈ, ਕੱਪੜੇ ਵੀ ਚੰਗੇ ਪਾਉਣਾ, ਤੇ ਮੈਨੂੰ ਪੁਰਾਣਾ ਜਿਹੜਾ ਮੇਰਾ ਅੱਠ ਦਸ ਸਾਲ ਦਾ ਮਿਹਨਤ ਸੀ ਇੰਜੀਨੀਅਰ ਵਾਲੀ, ਜਦੋਂ ਉਹਨਾਂ ਨੂੰ ਵੀ ਮੈਂ ਦੱਸਿਆ ਮੈਂ ਵਕੀਲ ਬਣ ਗਿਆ ਤੇ ਸਾਰੇ ਖੁਸ਼ ਹੋਏ। ਕਈਆਂ ਨੇ ਮੈਨੂੰ ਪਾਰਟੀ ਦਿੱਤੀ ਕਿ ਯਾਰ ਤੂੰ ਇਹਦੇ 'ਚ ਵੀ ਤਰੱਕੀ ਕਰਨੀ ਹੈ। ਬਟ ਫਿਰ ਵੀ ਉਹ ਤਿੰਨ ਤੋਂ ਚਾਰ ਸਾਲ ਮੈਨੂੰ ਲੱਗੇ। ਪੁਰਾਣੇ ਕੰਮ ਨੂੰ ਛੱਡਿਆ ਨਹੀਂ ਮੈਂ, ਉਹਨਾਂ ਨੂੰ ਮੈਂ ਕੰਪਲੀਟ ਕਰਾਇਆ। ਜਿਹੜਾ ਜਿਹੜਾ ਮੈਂ ਅਸਾਈਨਮੈਂਟ ਫੜੀ ਸੀ ਵਿਚਕਾਰ ਨਹੀਂ ਛੱਡਿਆ ਕਿਸੇ ਨੂੰ। ਜਿਹੜਾ ਅਸਾਈਨਮੈਂਟ ਨਹੀਂ ਸੀ ਕੰਪਲੀਟ ਹੋ ਪਾ ਰਹੀ, ਉਹਦੇ ਲਈ ਆਪਣੀ ਜਗ੍ਹਾ ਦੂਜਾ ਕੋਈ ਸੱਜਣ ਕੰਸਲਟੈਂਟ ਦਿੱਤਾ, ਉਹਨੂੰ ਮੈਂ ਪੇਮੈਂਟ ਕੀਤੀ ਕਿ ਤੂੰ ਪੈਸੇ ਇਹਨਾਂ ਕੋਲ ਨਹੀਂ ਲੈਣੇ, ਮੈਂ ਲੈ ਚੁੱਕਾ, ਆਪਾਂ ਇਹਨੂੰ ਕਰਨਾ। ਕਰਦੇ ਕਰਦੇ ਫਿਰ ਆਪਾਂ ਵਕਾਲਤ ਦੀ ਲਾਈਨ 'ਚ ਆ ਗਏ। ਵਕਾਲਤ ਦੀ ਲਾਈਨ 'ਚ ਪਹਿਲੇ ਚਾਰ ਸਾਲ ਲੱਗੇ, ਪਰ ਜਿਹੜੇ ਮੇਰੇ ਪਹਿਲੇ ਚਾਰ ਸਾਲ ਸੀ ਇੰਨੇ ਕੁ ਔਖੇ ਸੀ ਕਿ ਮੇਰੇ ਕੋਲ ਸ਼ਾਇਦ ਮੈਂ ਰੋਟੀ ਖਾਣ ਤੋਂ ਵੀ ਕਿਸੇ ਵੇਲੇ ਆਤਰ ਹੋ ਜਾਂਦਾ ਸੀ। ਘਰ 'ਚ ਇੱਕ ਬ੍ਰੈਡ ਲਿਆਉਣੀ, ਦੋ ਤਿੰਨ ਦਿਨ ਕੱਢਣੇ, ਰੈਂਟ ਦਾ ਮਕਾਨ, ਚੰਡੀਗੜ੍ਹ ਦਾ ਸ਼ਹਿਰ, ਖਰਚਿਆਂ ਦੀ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੈ। ਉਹਦੇ ਵਿੱਚ ਫਿਰ ਕੀ ਕੀਤਾ, ਮਿਹਨਤ ਕੀਤੀ। ਮੈਂ ਉਸ ਪੀਰੀਅਡ ਵਿੱਚ ਜਿੰਨੇ ਮਾਨਯੋਗ ਹਾਈ ਕੋਰਟ ਦੇ ਆਰਡਰ, ਜਿੰਨੇ ਸੁਪਰੀਮ ਕੋਰਟ ਦੇ ਆਰਡਰ ਜਿਹੜੇ ਪਬਲਿਕ ਇੰਟਰਸਟ ਦੇ ਸੀ, ਉਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ। ਉਹਦੇ ਵਿੱਚੋਂ ਇੱਕ ਟੌਪਿਕ ਚੁੱਕਿਆ ਮੈਂ, ਸੇਫ ਸਕੂਲ ਵਾਹਨ ਪਾਲਿਸੀ, ਕਿਉਂਕਿ ਮਾਂ-ਬਾਪ ਦੀ ਬੈਕਗ੍ਰਾਉਂਡ ਵੀ ਸਕੂਲਾਂ ਦੀ ਸੀ। ਸਕੂਲ ਜਾਣ ਵਾਲੀ ਬੱਸ ਜਾਂ ਵਾਹੀਕਲ ਜਿਹਦੇ ਸਕੂਲ ਦਾ ਜਾਂ ਕਾਲਜ ਦਾ ਬੱਚਾ ਬੈਠੇਗਾ, ਉਹਦੀਆਂ ਕੀ ਸ਼ਰਤਾਂ ਹੋਣੀਆਂ ਚਾਹੀਦੀਆਂ। ਦਿਮਾਗ ਨੇ ਇੱਕ ਟਿੱਕਲ ਦਿੱਤੀ। ਆਰ ਟੀ I ਪੜ੍ਹ ਚੁੱਕਾ ਸੀ। ਆਰ ਟੀ I ਲੈ ਕੇ ਤੇ ਆਪਾਂ ਸਾਰੇ ਡਿਪਟੀ ਕਮਿਸ਼ਨਰ ਜਿੰਨੇ ਇੰਡੀਆ ਦੇ ਸਟੇਟਾਂ ਨੇ, ਉਹਨਾਂ ਦੇ ਜਿਹੜੇ ਡੀ ਸੀ ਨੇ, ਲਗਭਗ ਹਜ਼ਾਰ ਰਜਿਸਟਰੀ ਕਰਾਈ ਮੈਂ ਆਰ ਟੀ I ਦੀ ਸੂਚਨਾ ਲੈਣ ਲਈ। ਤੇ ਅਫਸੋਸ ਦੀ ਗੱਲ ਦੱਸਦਾ, ਇੱਕ ਵੀ ਸ਼ਹਿਰ ਨੇ ਉਸ ਪਾਲਿਸੀ ਨੂੰ ਇੰਪਲੀਮੈਂਟ ਕਰਕੇ ਈਵਨ ਕਮੇਟੀ ਦੀ ਲਿਸਟ ਨਹੀਂ ਮੈਨੂੰ ਦਿੱਤੀ।
ਇਹਦੇ ਦੌਰਾਨ ਮੈਂ ਆਪਣੇ ਕਿਸੇ ਦੋਸਤ ਨੇ ਮੈਨੂੰ ਕਿਹਾ ਕਿ ਤੇਰਾ ਯਾਰ ਇੱਕ ਟੀਵੀ ਸ਼ੋਅ ਕਰਾਉਣਾ। ਮੈਂ ਕਿਹਾ ਹਾਂ, ਮੈਨੂੰ ਖੁਸ਼ੀ ਹੈ, ਮੈਂ ਕਰਨਾ ਚਾਹੁੰਦਾ। ਜਲੰਧਰ ਦੂਰਦਰਸ਼ਨ ਤੇ ਮੈਨੂੰ ਕਾਲ ਕੀਤੀ ਗਈ, ਰਾਤ ਦੇ ਸਾਢੇ ਅੱਠ ਨੌ ਵਜੇ ਕਾਲ ਆਈ ਕਿ ਸਵੇਰੇ ਪੰਜ ਵਜੇ ਆ ਜਾਓ ਜੀ। ਪਹੁੰਚਿਆ ਤੇ ਮੈਂ ਟੌਪਿਕ ਦੱਸਿਆ ਸੇਫ ਸਕੂਲ ਵਾਨ, ਤੇ ਉਸ ਵੇਲੇ ਮੇਰਾ ਟੌਪਿਕ ਹੋ ਗਿਆ। ਟੌਪਿਕ ਹੋਣ ਤੋਂ ਬਾਅਦ ਭਗਵਾਨ ਦੀ ਐਸੀ ਕਰਨੀ ਕਿ ਕੁਝ ਦਿਨਾਂ ਬਾਅਦ ਮਾਨਸੇ ਦੇ ਕੋਲ ਇੱਕ ਸਕੂਲ ਵੈਨ 'ਚ ਢਾਈ ਸਾਲ ਦਾ ਬੱਚਾ ਜਲ ਕੇ ਮਰ ਗਿਆ ਸੀ। ਹੋਰ ਵੀ ਬੱਚਿਆਂ ਦੀ ਉੱਥੇ ਡੈਥ ਹੋਈ ਸੀ, ਬੜੀ ਦਰਦਨਾਕ ਸੀ। ਤੇ ਉੱਥੇ ਮੈਨੂੰ ਪੈਨਲ 'ਚ ਲਿਆ ਗਿਆ, ਚੰਗੇ ਜਿਹੜੇ ਜਿਹੜੇ ਵੀ ਨੈਸ਼ਨਲ ਤੇ ਇੰਟਰਨੈਸ਼ਨਲ ਮੀਡੀਆ ਹੈ, ਮਤਲਬ ਇੱਕ ਪਾਸੇ ਮਾਨ ਸਾਹਿਬ ਸੀ ਤੇ ਉਸ ਪੈਨਲ 'ਚ ਮੈਂ ਵੀ ਕਿਤੇ ਨਾ ਕਿਤੇ ਬੈਠਾ ਸੀ ਸੱਜੇ ਨੁੱਕਰ 'ਚ। ਤੇ ਉਸ ਵੇਲੇ ਮੈਂ ਬੋਲ ਪਿਆ ਕਿ ਐਜ਼ ਪਰ ਮਾਨਯੋਗ ਹਾਈ ਕੋਰਟ ਡਾਇਰੈਕਸ਼ਨ ਸੱਤ ਨੌ ਦੋ ਹਜ਼ਾਰ ਤੇਰਾਂ ਦੀ ਜਿਹੜੀ ਪਾਲਿਸੀ ਹੈ, ਉਹਦੇ ਮੁਤਾਬਕ ਡਿਪਟੀ ਕਮਿਸ਼ਨਰ ਰਿਸਪੌਂਸੀਬਲ ਹੈ, ਐਫ ਆਈ ਆਰ ਉਹਦੇ ਤੇ ਵੀ ਹੋਣੀ ਚਾਹੀਦੀ ਹੈ। ਐਸ ਐਸ ਪੀ ਐਂਡ ਆਲ ਜਿੰਨੇ ਵੀ ਅਹੁਦੇਦਾਰ ਸੀ, ਮੈਂ ਬਲੰਟ ਨਾਮ ਲਿਆ। ਉਹਦੇ ਲਈ ਮੈਨੂੰ ਕਈ ਥ੍ਰੈਟ ਆਏ, ਪਰ ਮੈਂ ਫਿਰ ਨਹੀਂ ਡਰਿਆ। ਬਾਬੇ ਨਾਨਕ ਦਾ ਬੱਚਾ, ਉਹਨਾਂ ਦੀ ਗੋਦੀ 'ਚ ਖੇਡਿਆ ਤੇ ਤਾਕਤ ਉੱਥੋਂ ਮਿਲੀ ਹੋਈ ਹੈ ਮੈਨੂੰ, ਤੇ ਮੈਂ ਉਸ ਐਨਰਜੀਜ਼ ਨਾਲ ਅੱਗੇ ਚੱਲਿਆ। ਜਦੋਂ ਆਪਾਂ ਉਹ ਸਾਰੀ ਮਿਹਨਤ ਕੀਤੀ, ਉਹਦੇ ਰਿਜ਼ਲਟ ਆਏ। ਉਸ ਮੇਰੇ ਟੀਵੀ ਸ਼ੋਅ ਨੇ ਮੇਰੀ ਵਕਾਲਤ ਦੀ ਕਾਮਯਾਬੀ ਦੀ ਦੱਸ ਰਿਹਾ ਵੀ ਮੈਨੂੰ ਕਿੱਦਾਂ ਮੈਂ ਇਸ ਰੂਟ ਤੇ ਪਹੁੰਚਿਆ ਕਿ ਅੱਜ ਮੈਂ ਗੱਲ ਕਰਨ ਦੇ ਪੈਸੇ ਲੈਂਦਾ, ਫ੍ਰੀ ਵੀ ਕੰਮ ਕਰਦਾ, ਲਿਮਿਟ ਤੇ ਹੈ ਹੀ ਨਹੀਂ ਨਾ ਵਕਾਲਤ ਦੀ ਲਾਈਨ 'ਚ। ਤੇ ਮੈਨੂੰ ਇੱਕ ਇੰਟਰਨੈਸ਼ਨਲ ਚੈਨਲ ਨੇ ਚੱਕਿਆ। ਚੈਨਲ ਨੇ ਚੱਕਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੱਲਨ ਸਾਹਿਬ, ਤੁਸੀਂ ਸਾਡੇ ਨਾਲ ਸ਼ੋਅ ਕਰਿਆ ਕਰੋਗੇ? ਮੈਂ ਕਿਹਾ ਸਰ, ਹਲੇ ਮੈਂ ਗਰੀਬ ਵਕੀਲ ਹਾਂ, ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਪੈਸੇ ਦੇ ਨਹੀਂ ਸਕਦਾ, ਸ਼ੋਅ ਮੈਂ ਤੁਹਾਡਾ ਕਰ ਦੂੰਗਾ। ਤੇ ਕਹਿੰਦੇ ਫਿਰ ਅਸੀਂ ਲੈਣੇ ਵੀ ਨਹੀਂ ਤੇ ਦੇਣੇ ਵੀ ਨਹੀਂ। ਮੈਂ ਕਿਹਾ ਮਨਜ਼ੂਰ, ਪਰ ਮੈਂ ਕਿਹਾ ਮੇਰੀ ਇੱਕ ਹੋਰ ਬੇਨਤੀ ਹੈ ਕਿ ਮੇਰੇ ਮੇਰੀ ਫੋਟੋ ਥੱਲੇ ਮੇਰਾ ਨਾਮ ਤੇ ਮੋਬਾਈਲ ਨੰਬਰ ਛਾਪ ਦਿਓ। ਬਸ ਉਸ ਚੈਨਲ ਦੀ ਬੜਾ ਬੜਾ ਸ਼ੁਕਰਗੁਜ਼ਾਰ ਹਾਂ ਮੈਂ ਕਿ ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ। ਪਹਿਲਾ ਪ੍ਰੋਗਰਾਮ ਅੱਧੇ ਘੰਟੇ ਦਾ ਹੋਣਾ ਸੀ, ਪੱਚੀ ਮਿੰਟ ਦਾ, ਐਡ ਕੱਟ ਕੇ ਤਿੰਨ ਘੰਟੇ ਪ੍ਰੋਗਰਾਮ ਚੱਲਿਆ। ਲਾਈਵ ਕਾਲਸ ਆਈਆਂ ਮੈਨੂੰ ਕਿ ਮੇਰੀ ਆਹ ਪ੍ਰੋਬਲਮ ਹੈ, ਮੈਂ ਕਿਵੇਂ ਸੋਲਵ ਕਰਾਂ, ਮੈਂ ਆਹ ਪ੍ਰੋਬਲਮ ਹੈ। ਔਰ ਅੱਜ ਮੈਂ ਆਪਣੇ ਐਨ ਆਰ ਆਈ ਵੀਰਾਂ ਦਾ ਇੰਨਾ ਕੁ ਧੰਨਵਾਦੀ ਹਾਂ, ਇੰਨਾ ਪਿਆਰ ਦਿੱਤਾ, ਮੇਰੇ ਕੋਲ ਜਦੋਂ ਆਉਂਦੇ ਨੇ ਉਹ ਗਿਫਟ ਲੈ ਕੇ ਆਉਂਦੇ ਮੇਰੇ ਲਈ। ਪਿਆਰ, ਫੀਸ ਆਪਣੀ ਜਗ੍ਹਾ ਤੇ ਧੀਰੇ ਧੀਰੇ ਕੰਮ ਫੜਿਆ। ਔਰ ਉਹਦੇ ਵਿੱਚ ਇੱਕ ਐਨ ਆਰ ਆਈ ਸੱਜਣ ਐਸੇ ਵੀ ਆਏ ਜਿਨ੍ਹਾਂ ਨੂੰ ਝੂਠੇ ਮਰਡਰ ਕੇਸ ਫਸਾਇਆ ਗਿਆ। ਮੈਂ ਉਹਨਾਂ ਦਾ ਤੇਰ੍ਹਵਾਂ ਚੌਦ੍ਹਵਾਂ ਵਕੀਲ ਬਣਿਆ। ਉਹਨਾਂ ਦੀ ਵੀ ਜਰਨੀ ਆਉਣ ਵਾਲੇ ਸਮੇਂ 'ਚ ਆਪਾਂ ਡਿਸਕਸ ਕਰਾਂਗੇ। ਔਰ ਮਿਹਨਤ ਕੀਤੀ, ਜਿਹੜੀ ਮੇਰੀ ਫਰਟਰਨਿਟੀ ਦੇ ਲੋਕ ਫ੍ਰੀ ਬੈਠਦੇ ਨੇ, ਮੈਂ ਅੱਜ ਤੱਕ ਕੋਰਟ 'ਚ ਵੀ ਜਾਂਦਾ, ਆਪਣੇ ਟੂ the point ਕੰਮ ਕਰਦਾ, ਵਾਪਸ ਆਉਂਦਾ, ਬੈਠ ਕੇ ਆਪਣੇ ਕਲਾਇੰਟ ਨਾਲ ਗੱਲਾਂ ਕਰਦਾ, ਸਵਾਲ ਪੁੱਛਦਾ, ਜਵਾਬ ਪੁੱਛਦਾ, ਉਹਦੇ ਤੇ ਸ਼ੱਕ ਕਰਦਾ। ਔਰ ਜਦੋਂ ਮੈਨੂੰ ਟਰਸਟ ਆਉਂਦਾ ਹੈ, ਅੱਜ ਮੇਰੀ ਇਹ ਕਪੈਸਿਟੀ ਬਣ ਚੁੱਕੀ ਹੈ ਕਿ ਮੈਂ ਆਪਣੀ ਚੂਜ਼ ਕਰਦਾ ਕਿ ਮੈਂ ਕਿਸ ਕਲਾਇੰਟ ਦਾ ਕੰਮ ਵਕਾਲਤ ਦੇ ਤੌਰ ਤੇ ਕਰਨਾ ਹੈ, ਕਿਉਂਕਿ ਇਹ ਜਿਹੜੀ ਕਲਮ ਹੈ ਨਾ, ਮੇਰੇ ਮਾਂ-ਬਾਪ ਨੇ ਸਿਖਾਈ ਸੀ ਵੀ ਨਜਾਇਜ਼ ਨਹੀਂ ਚੱਲਣੀ ਚਾਹੀਦੀ, ਜਾਇਜ਼ ਜਿੰਨੀ ਮਰਜ਼ੀ ਸਟਰੋਂਗ ਚਲਾ ਦੇ। ਮੇਰੇ ਤੇ ਹਮਲੇ ਵੀ ਹੋਏ, ਕਈ ਕੁਝ ਹੋਇਆ, ਅਗਲੀਆਂ ਸਟੋਰੀਆਂ 'ਚ ਤੁਹਾਨੂੰ ਉਹ ਵੀ ਦੱਸਾਂਗੇ ਅਸੀਂ। ਸੋ ਮਿਹਨਤ ਜਾਰੀ ਹੈ, ਜਜ਼ਬਾ ਜਾਰੀ ਹੈ, ਪੈਸ਼ਨੇਟ ਆ ਮੈਂ ਆਪਣੇ ਕੰਮ ਵਾਸਤੇ, ਆਪਣੀ ਮਾਲਕ ਵਾਸਤੇ, ਆਪਣੇ ਰੱਬ ਵਾਸਤੇ ਸ਼ੁਕਰਗੁਜ਼ਾਰ ਹਾਂ ਮੈਂ। ਔਰ ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ ਉਹਨਾਂ ਦਾ ਤੇ ਜ਼ਿੰਦਗੀ ਭਰ ਮੈਂ ਦੇਣ ਨਹੀਂ ਦੇ ਸਕਦਾ। ਤੇ ਜਿਨ੍ਹਾਂ ਨੇ ਮੇਰੇ ਨਾਲ ਦੁਸ਼ਮਣੀ ਕੀਤੀ, ਜਿਨ੍ਹਾਂ ਨੇ ਮੇਰੇ ਤੇ ਔਕੜਾਂ ਪਾਈਆਂ, ਉਹਨਾਂ ਦਾ ਮੈਂ ਜ਼ਿਆਦਾ ਧੰਨਵਾਦੀ ਹਾਂ। ਸ਼ਾਇਦ ਮੈਨੂੰ ਉਹ ਮੁਸੀਬਤਾਂ ਨਾ ਪਾਉਂਦੇ ਤੇ ਮੇਰੇ ਸਿੰਗ ਖੜੇ ਨਾ ਹੁੰਦੇ ਤੇ ਮੈਂ ਆਪਣੀ ਕਲਮ ਤਿੱਖੀ ਨਾ ਕਰਦਾ। ਮੈਂ ਆਪਣੀ ਕਲਮ ਤਿੱਖੀ ਕੀਤੀ, ਮੂੰਹ ਦੇ ਬੋਲ ਅੱਜ ਤੱਕ ਨਹੀਂ ਕਿਸੇ ਨੂੰ ਮਾੜੇ ਬੋਲੇ। ਕੋਈ ਗਾਲ ਵੀ ਕੱਢ ਗਿਆ, ਕੋਈ ਥੱਪੜ ਵੀ ਮਾਰ ਗਿਆ, ਕੋਈ ਕੁੱਟ ਵੀ ਗਿਆ, ਕੁੱਟ ਖਾ ਕੇ ਘਰ ਬਹਿ ਗਏ। ਤੇ ਸਿਸਟਮ ਦੇ ਤਰੀਕੇ ਨਾਲ ਲੜਾਈ ਲੜੀ ਹੈ। ਟਾਈਮ ਲੱਗੇਗਾ, ਬਟ ਫਿਰ ਵੀ ਕਿਤੇ ਨਾ ਕਿਤੇ ਜ਼ਰੂਰ ਪਹੁੰਚਾਂਗੇ ਔਰ ਬੜੇ ਅੱਛੀ ਜਗ੍ਹਾ ਪਹੁੰਚੇ ਹਾਂ, ਇੱਜ਼ਤ ਹੈ। ਅੱਜ ਸ਼ਹਿਰ 'ਚ ਜਾਂਦਾ ਤੇ ਦੋ ਚਾਰ ਲੋਕ ਮੇਰੇ ਨਾਲ ਜੱਫੀ ਪਾਉਂਦੇ ਨੇ ਕਿ ਭਾਜੀ, ਬੜਾ ਖੁਸ਼ੀ ਹੁੰਦੀ ਹੈ। ਅਣਜਾਣ ਥਾਵਾਂ ਤੇ ਜਾ ਕੇ ਵੀ ਬੜੀ ਖੁਸ਼ੀ ਹੁੰਦੀ ਹੈ। ਔਰ ਮਿਹਨਤ ਜਾਰੀ ਹੈ, ਜਾਰੀ ਰਹੇਗੀ। ਜਾਣ ਤੋਂ ਪਹਿਲਾਂ ਇੱਕ ਸ਼ੇਰ ਮੈਂ ਹੋਰ ਸੁਣਾਉਣਾ ਚਾਹੁੰਦਾ ਔਰ ਇਹ ਵੀ ਦੱਸ ਦਿੰਦਾ ਕਿ ਮੇਰੀ ਬੀਵੀ ਦਾ ਸਾਥ ਹੈ ਇਹਦੇ 'ਚ ਸ਼ੇਰ ਸੁਣਾਉਣ 'ਚ। ਕਹਿੰਦਾ, भरोसा खुदा पर है, भरोसा खुदा पर है तो जो लिखा है तकदीर में वही पाओगे। भरोसा खुदा पर है तो जो लिखा है तकदीर में वही पाओगे, मगर भरोसा अगर खुद पर है, मगर भरोसा अगर खुद पर है तो खुदा भी वही लिखेगा जो तुम चाहोगे। ਸੋ ਅੱਜ ਦੀ ਇਸ ਗੱਲਬਾਤ ਦਾ ਅੱਜ ਨਿਚੋੜ ਹੈ। ਅਗਲੀ ਗੱਲਾਂ ਬਾਤਾਂ 'ਚ ਫੇਰ ਮਿਲਦੇ ਰਹਾਂਗੇ। ਹੋਰ ਬੜੀਆਂ ਦਰਦਨਾਕ ਸਟੋਰੀਆਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਸੁਨੀਲ ਕੁਮਾਰ ਸੁਨੀਲ ਮੱਲਨ ਐਵੇਂ ਨਹੀਂ ਬਣਿਆ ਤੇ ਡਾਕਟਰ ਸੁਨੀਲ ਮੱਲਨ ਐਵੇਂ ਨਹੀਂ ਬਣੇਗਾ। ਸ਼ੁਕਰੀਆ, ਧੰਨਵਾਦ।
ये टॉक देखकर हमने एक कदम बढ़ाया है जीत की ओर। इसी तरह अब कदम बढ़ाते हैं बहुत सारी सेविंग्स की ओर और पाते हैं कैशबैक अपने हर ऑनलाइन ऑर्डर पे। आप फ्लिपकार्ट, मिंत्रा, अमेजॉन, नाइका जैसी वेबसाइट पर तो खर्चा करते ही होंगे। CashKaro App पे आपको इन सभी वेबसाइट पर और अन्य पंद्रह सौ ब्रांड्स पर पचास परसेंट तक का कैशबैक मिलता है। हमें बस CashKaro App पे जाना है, वहां से फ्लिपकार्ट या अन्य कोई भी ब्रांड सिलेक्ट करना है। हमें हर बार की तरह ही शॉपिंग करनी है, लेकिन इस बार मिलेगा कैशबैक। ये कैशबैक आपके हर शॉपिंग पे मिलेगा और वो कैशबैक होगा सभी ऑफर्स, डिस्काउंट, सेल्स या स्पेशल ऑफर्स के डिस्काउंटेड अमाउंट के ऊपर। ऑर्डर प्लेस करने के बाद ये सारा कैशबैक आपके CashKaro wallet में ऐड हो जाएगा, जो कंफर्मेशन पे आप बहुत आसानी से अपने अमेजॉन पे, फ्लिपकार्ट गिफ्ट कार्ड या बैंक अकाउंट में भी सीधा ट्रांसफर कर सकते हैं। तो ये आदत डाल लो, पहले CashKaro पे आओ, यहां से किसी भी साइट पर जाओ और अनलिमिटेड सेविंग्स पाओ। तो कैश करो, ऐश करो। Click on the link in description and download CashKaro app now.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।